ਮੇਰੇ ਘਰ ਵਿੱਚ ਪੰਜ ਜੀ ਆ, ਉਹ ਵੀ ਢਿੱਲੇ ਮੱਠੇ ਰਹਿੰਦੇ ਆ, ਆਪ ਕੰਮ ਕਰਦੇ ਨੇ, ਮੈਂ ਕੰਮ ਕਰਦੀ ਹਾਂ। ਮੈਂ ਵੀ ਸਕੂਲ ਵਿੱਚ ਲੱਗੀ ਹਾਂ, ਚਾਰ ਹਜ਼ਾਰ ਰੁਪਈਆ ਮਿਲਦਾ, ਮੈਂ ਦਵਾਈ ਵੀ ਉਹਨਾਂ ਦੀ ਚੱਲਦੀ ਹੈਗੀ। ਪਹਿਲਾਂ ਵੀ ਸ਼ੁਰੂ ਤੋਂ ਪੀਲੀਆ ਨੂੰ ਰਿਹਾ ਵਾ। ਮੈਂ ਇੱਦਾਂ ਹੀ ਕੰਮ ਕਰਦੀ ਹਾਂ, ਕੰਮ ਕਰਕੇ ਸਾਥ ਦੀ। ਮੇਰਾ ਬੇਟਾ ਵਾ, ਉਹ ਵੀ ਵੀਹਾਂ ਪੱਚੀਆਂ ਸਾਲਾਂ ਦਾ ਹੋ ਗਿਆ, ਉਹ ਵੀ ਅੱਖਾਂ ਵਿੱਚ ਦਿਮਾਗ ਦੇ ਨੁਕਸ ਆ। ਹੁਣ ਤੁਹਾਨੂੰ ਪਤਾ ਪੰਜ ਜੀ ਖਾਣ ਵਾਲੇ ਹੋਵੇ, ਉਹਨਾਂ ਦਾ ਝੱਟ ਕਿੱਦਾਂ ਲੱਗੂਗਾ ਇੰਨਾ ਪੈਸਾ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਥੋੜ੍ਹੇ ਦਿਨਾਂ ਪਹਿਲਾਂ ਆਪਾਂ ਬੇਨਤੀ ਕੀਤੀ ਵੀਰ ਜੀ ਉਹਨਾਂ ਨੂੰ, ਸੰਥਿਆ ਵਾਲਿਆਂ ਨੂੰ, ਇਹਨਾਂ ਸਾਡੀ ਬਹੁਤ ਮਦਦ ਕੀਤੀ। ਸਾਡੀ ਇੱਕੇ ਫੋਨ ਦੇ ਉੱਤੇ ਸਾਡੀ ਗੱਲਬਾਤ ਸੁਣੀ। ਮੇਰੀ ਸਿਹਤ ਠੀਕ ਨਹੀਂ ਰਹਿੰਦੀ ਤੇ ਘਰ ਦੇ ਸਕੂਲੇ ਲੱਗੇ, ਉਹਨਾਂ ਦੀ ਚਾਰ ਕੁ ਹਜ਼ਾਰ ਰੁਪਈਆ ਮਿਲਦਾ, ਉਹਦੇ ਨਾਲ ਬਹੁਤ ਗੁਜ਼ਾਰਾ ਮੁਸ਼ਕਲ ਹੁੰਦਾ ਹੈਗਾ, ਦਵਾਈ ਵੀ ਲੈਣੀ ਹੁੰਦੀ। ਤੇ ਸੰਥਿਆ ਵਾਲਿਆਂ ਨੇ ਸਾਡੀ ਬਹੁਤ ਸਾਥ ਦਿੱਤਾ ਨੇ ਵੀਰਾਂ ਨੇ, ਆਪਣੇ ਵੀ ਨਹੀਂ ਸਾਥ ਦਿੰਦੇ ਜਿਹੜੇ, ਉਹਨਾਂ ਨੇ ਵੀਰਾਂ ਨੇ ਸਾਡਾ ਸਾਥ ਦਿੱਤਾ। ਸਾਨੂੰ ਸਾਡੀ ਬੇਨਤੀ ਦੇ ਉੱਤੇ ਇਹਨਾਂ ਨੇ ਸਾਨੂੰ ਰਸਕਾ ਲਿਖ ਕੇ ਦਿੱਤਾ। ਹੁਣ ਸਾਡਾ ਅਸੀਂ ਤਿੰਨ ਚਾਰ ਸੌ ਰੁਪਈਆ ਮੈਂ ਦਿਹਾੜੀ ਦਾ ਲਿਆਉਣ ਲਿਆ ਵਾ, ਬਹੁਤ ਸੋਹਣਾ ਲੱਗਦਾ ਵਾ, ਪਹਿਲੇ ਨਾਲੋਂ ਬਹੁਤ ਬਿਹਤਰ ਵਾ। ਪਹਿਲਾਂ ਤਾਂ ਬਹੁਤ ਜ਼ਿੰਦਗੀ ਜਿਹੜੀ ਕੋਈ ਲੱਗਦੀ ਨਹੀਂ ਵੀ ਨਰਕੀ ਆ, ਹੁਣ ਤਾਂ ਬਹੁਤ ਸੋਹਣੀ ਸਾਡੀ ਜ਼ਿੰਦਗੀ ਚਲੋ ਸਵਾਰੀ ਗਈ ਆ, ਘਰ ਵਿੱਚ ਖੁਸ਼ੀ ਸ਼ਾਂਤੀ ਆ ਗਈ ਆ। ਸਾਡੇ ਸਾਰੇ ਪਰਿਵਾਰ ਵੱਲੋਂ ਯੂਕੇ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੂੰ ਰੱਬ ਚੜ੍ਹਦੀ ਕਲਾ ਰੱਖੇ। ਹੋਰ ਵੀਰ ਜੀ, ਪਹਿਲਾਂ ਮੈਂ ਸੋਚਦਾ ਰਹਿੰਦਾ ਨਾ ਕਿ ਵੀ ਕੀ ਕੰਮ ਕਰਾਂ, ਅੰਦਰੇ ਝੂਰਦੇ ਰਹਿਣਾ ਆਪਣੇ ਆਪ ਨੂੰ। ਹੁਣ ਜਦੋਂ ਦੀ ਇਹਨਾਂ ਨੇ ਵੀਰਾਂ ਨੇ ਮਦਦ ਕੀਤੀ ਆ, ਹੁਣ ਬਹੁਤ ਸੋਹਣਾ ਕੰਮ ਸਾਡਾ ਚੱਲ ਗਿਆ ਵਾ, ਪਹਿਲੇ ਨਾਲੋਂ ਬਹੁਤ ਵਧੀਆ ਬਿਹਤਰ ਵਾ। ਸੁਬਾਹ ਅਸੀਂ ਉੱਠਦੇ ਹਾਂ, ਆਪਣੇ ਕੰਮ 'ਤੇ ਜਾਂਦੇ ਹਾਂ। ਵੀਰਾਂ ਨੇ ਸਾਨੂੰ ਬਹੁਤ ਸਰਦਾਰੀ ਬਖਸ਼ੀ, ਜਿਹੜੇ ਆਪਣੇ ਵੀ ਨਹੀਂ ਬਦਕ ਬਖਸ਼ਦੇ ਉਹਨਾਂ ਨੂੰ ਨੇ ਸਰਦਾਰੀ ਦਿੱਤੀ ਵੀਰਾਂ ਨੇ। ਇਸ ਤਰ੍ਹਾਂ ਵੀਰ ਜੀ ਹਰ ਇੱਕ ਬੰਦੇ ਦਾ ਸਾਥ ਦਿੰਦੇ ਰਹਿਣਾ, ਮਾੜੇ ਬੰਦੇ ਦਾ, ਸਾਰਿਆਂ ਨੂੰ ਵੀਰ ਜੀ ਆਪਣੀ ਰੋਟੀ 'ਤੇ ਲਾਉਣਾ। ਸਾਡੇ ਸਾਰੇ ਪਰਿਵਾਰ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਔਰ ਵੀਰ ਜੀ, ਇਹ ਗੁਰੂ ਨਾਨਕ ਦੇਵ ਜੀ ਦਾ ਲੰਗਰ ਵਾ, ਇਹਦੇ ਵਿੱਚੋਂ ਵੀਰਾਂ ਨੇ ਦਸਵੰਧ ਕੱਢ ਕੇ ਸਾਡਾ ਕਾਰੋਬਾਰ ਚਲਾਇਆ। ਅਸੀਂ ਵੀ ਦਸਵੰਧ ਕੱਢਾਂਗੇ, ਅਸੀਂ ਵੀ ਲੋੜਵੰਦਾਂ ਦਾ ਦੇਵਾਂਗੇ ਵਾਹਿਗੁਰੂ ਜੀ, ਜਿੱਥੇ ਲੋੜ ਹੋਈ ਉੱਥੇ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਦੋ ਚਾਰ ਦਿਨਾਂ ਵਿੱਚ ਬੇਨਤੀ ਕੀਤੀ ਹੈ ਕਿ ਬਾਬਾ ਜੀ ਸਾਡੀ ਕੁਝ ਸੁਣਵਾਈ ਕੀਤੀ ਜਾਵੇ। ਭਾਈ ਚਾਰ ਬੱਚੇ, ਬਾਕੀ ਆਪ ਵੀ ਢਿੱਲੇ ਮੱਠੇ ਰਹਿੰਦੇ। ਵੱਡਾ ਬੇਟਾ ਜਿਹੜਾ ਸੀ ਉਹਦੇ ਵੀ ਦਿਮਾਗੀ 'ਚ ਨੁਕਸ ਸੀ। ਉਹਨਾਂ ਨੇ ਕਿਹਾ ਕਿ ਕੰਮ ਚਲਾ ਕੇ ਦਿਓ, ਚਾਹੇ ਰਕਸ਼ਾ ਪਾ ਕੇ ਦਿਓ, ਇਹਨਾਂ ਨੇ ਕੰਮ ਸਾਡਾ ਚੱਲ ਜਾਵੇ। ਚਲੋ ਧੰਨਵਾਦ ਕਰਦੇ ਹਾਂ ਇਹਨਾਂ ਦਾ ਵੀ ਜਿਨ੍ਹਾਂ ਨੂੰ ਪਾ ਕੇ ਦਿੱਤਾ ਹੈ। ਹੁਣ ਥੋੜ੍ਹਾ ਜਿਹਾ ਠੀਕ ਲੱਗਦਾ ਵਾ, ਥੋੜ੍ਹੇ ਦਿਨ ਹੋਏ ਆ। ਫਿਰ ਅਸੀਂ ਕਦੀ ਸੋਚਿਆ ਨਹੀਂ ਕਿ ਸਾਨੂੰ ਇੱਦਾਂ ਸਾਡੇ ਕੋਲ ਰਕਸ਼ਾ ਪਊਗਾ, ਤੇ ਚਲੋ ਇਹਨਾਂ ਨੇ ਪਾ ਕੇ ਦਿੱਤਾ, ਸਾਡੀ ਰੋਟੀ ਵਾਸਤੇ ਵਧੀਆ ਕਰ ਦਿੱਤਾ।
ਹੁਣ ਬਹੁਤ ਸੋਹਣਾ ਕੀਤਾ ਵਾ, ਮਾਲਕ ਧੰਨਵਾਦ ਕਰਦੇ ਇਹਨਾਂ ਦਾ ਅਸੀਂ। ਹਾਂਜੀ, ਸਾਡਾ ਸਾਧਨ ਬਣ ਗਿਆ ਤੇ ਵੀ ਚਲੋ ਸੌਖੇ ਕਮਾ ਲਾਂਗੇ। ਫਿਰ ਪਹਿਲਾਂ ਟੈਨਸ਼ਨ ਰਹਿੰਦੀ ਸੀ ਕਿ ਰੋਟੀ ਕਿੱਥੋਂ ਖਾਣੀ ਹੈ, ਵਹਿੰਦੇ ਰਹਿਣਾ ਪਹਿਲਾਂ ਬੱਚਿਆਂ ਨੇ ਵਿਚਾਰਿਆਂ ਨੇ ਵੇਖਣਾ। ਤੇ ਹੁਣ ਚਲੋ ਮਾਲਕ ਕਿਰਪਾ ਨਾਲ ਥੋੜ੍ਹਾ ਬਹੁਤਾ ਹੱਥ ਆਪ ਨੂੰ ਵੀ ਥੋੜ੍ਹਾ ਲੱਗਦਾ। ਅੱਗੇ ਤਾਂ ਬਹੁਤ ਹਾਲਤ ਮਾੜੀ, ਹੁਣ ਥੋੜ੍ਹੀ ਚੰਗੀ ਵੀ ਹੋਣ ਲੱਗ ਪਈ। ਗੁਰੂ ਪੰਥ ਨੂੰ ਇਹ ਕਿ ਬਹੁਤ ਬਹੁਤ ਧੰਨਵਾਦ ਆ ਤੁਹਾਡਾ, ਸਾਰੀ ਸੰਗਤ ਦਾ ਬੜਾ ਧੰਨਵਾਦ ਆ। ਪਹਿਲਾਂ ਨਾਲੋਂ ਥੋੜ੍ਹੇ ਠੀਕ ਆ ਹੁਣ ਹਾਲਤ, ਅੱਗੇ ਤੇ ਬਿਲਕੁਲ ਹੀ ਆਸ ਨਹੀਂ ਹੁੰਦੀ ਗਾੜੀ ਅੱਗੇ ਵੀ। ਅੱਗੇ ਇਹੋ ਹੀ ਕੰਮ ਬਸ ਘਰ ਦੇ ਮਾੜਾ ਮੋਟਾ ਕਰ ਲਈਦਾ, ਆਣ ਕੇ ਫੇਰ ਚਿੰਤਾ ਸ਼ਾਮਾਂ ਨੂੰ ਪੈ ਜਾਂਦਾ ਕਿ ਸਵੇਰ ਨੂੰ ਫੇਰ ਮਹੀਨੇ ਦੇ ਵਿੱਚ ਇਹੋ ਹੀ ਲੰਘ ਜਾਣਾ ਕਿ ਚਾਰ ਹਜ਼ਾਰ ਨਾਲ ਕਿੱਦਾਂ ਗੁਜ਼ਾਰਾ ਕਰਨਾ। ਇਹ ਰਾਤ ਵੀ ਸੋਚ ਇਹੋ ਰਹਿ ਜਾਂਦੀ, ਆਟਾ ਵੀ ਮੁੱਲ ਆ ਜਾਂਦਾ ਲੈਣਾ, ਫਿਰ ਹੋਰ ਕੋਈ ਚੀਜ਼ ਮੁੱਕ ਜਾਣੀ ਇਹਨੂੰ। ਮੈਂ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।